ਗੋਬਿੰਦ ਸਿੰਘ ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ, ਮੇਰੇ ਸਿੱਖੋ, ਮੇਰੇ ਸਿੱਖੋ, ਜਦ ਤੱਕ ਮੇਰਾ ਸਿੱਖ ਗੁਰਬਾਣੀ ਦਾ ਅਭਿਆਸ ਕਰਦਾ ਰਹੇਗਾ, ਸ਼ਸਤਰ ਵਿੱਦਿਆ ਦਾ ਅਭਿਆਸ ਕਰਦਾ ਰਹੇਗਾ, ਜਦ ਤੱਕ ਮੇਰਾ ਸਿੱਖ ਗੁਰਬਾਣੀ ਦਾ ਅਭਿਆਸ ਕਰਦਾ ਰਹੇਗਾ, ਸ਼ਸਤਰ ਵਿੱਦਿਆ ਦਾ ਅਭਿਆਸ ਕਰਦਾ ਰਹੇਗਾ, ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਗਾਂ ਵਾਲਿਓ, ਗੁਰੂ ਗ੍ਰੰਥ ਸਾਹਿਬ ਤੇ ਪੂਰਾ ਵਿਸ਼ਵਾਸ ਰੱਖੋ, ਭਰੋਸਾ ਰੱਖੋ। ਅੱਜ ਵੀ ਸਤਿਗੁਰੂ ਪ੍ਰਤੱਖ ਝੋਲੀਆਂ ਭਰਦੇ ਨੇ। ਇੱਕ ਨਾਮ ਸੁਣਿਆ ਤੁਸੀਂ, ਡਾਕਟਰ ਵਾਸੂ ਭਾਰਦਵਾਜ। ਭਾਰਦਵਾਜ ਗੋਤ ਗੁਰਮੁਖ ਉਹਨਾਂ ਦੀ। ਇਹ ਬੜੇ ਵੱਡੇ ਵਿਗਿਆਨਿਕ ਹੋਏ ਨੇ। ਨਾਸਾ ਅਮਰੀਕਾ ਵਿੱਚ ਕੰਮ ਕਰਦੇ ਸਨ ਗੁਰਮੁਖੋ। ਜਿਹੜੀ ਟੀਮ ਚੰਦਰਮਾ ਤੇ ਪਹੁੰਚੀ ਸੀ ਨਾ ਗੁਰਮੁਖੋ, ਉਹ ਟੀਮ 'ਚ ਕੰਮ ਕਰਦੇ ਸਨ। ਤੁਸੀਂ ਅੰਦਾਜ਼ਾ ਲਾ ਲਓ ਕਿੱਡੇ ਵੱਡੇ ਵਿਗਿਆਨਿਕ ਹੋਣਗੇ ਵਾਸੂ ਭਾਰਦਵਾਜ ਜੀ। ਕਹਿੰਦੇ ਮੈਂ ਨਾਸਤਿਕ ਸਾਂ, ਰੱਬ ਨੂੰ ਮੰਨਦਾ ਨਹੀਂ ਸਾਂ। ਇਹਨਾਂ ਆਪ ਦੱਸਿਆ ਗੁਰਮੁਖੋ, ਮੈਂ ਇਹ ਕਹਿਣਾ ਸਾਂ ਕਿ ਰੱਬ ਹੈ ਹੀ ਨਹੀਂ। ਤੁਹਾਨੂੰ ਪਤਾ ਬਹੁਤੇ ਵਿਗਿਆਨਿਕ ਰੱਬ ਨੂੰ ਮੰਨਦੇ ਹੀ ਨਹੀਂ। ਕਹਿੰਦੇ ਮੈਨੂੰ ਕੈਂਸਰ ਹੋ ਗਿਆ, ਇੱਕ ਕੰਨ ਵਿੱਚੋਂ ਸੁਣਨਾ ਬੰਦ ਹੋ ਗਿਆ। ਤਕਰੀਬਨ 8 ਸਾਲ ਹੋ ਗਏ ਕੰਨ ਤੋਂ ਮੈਨੂੰ ਸੁਣਦਾ ਨਹੀਂ ਸੀ। ਹੁਣ ਕੈਂਸਰ ਇੰਨਾ ਵੱਧ ਗਿਆ, ਸਿਰ ਦੇ ਵਿੱਚ ਇੱਕ ਗਿਲਟੀ ਬਣ ਗਈ, ਟਿਊਮਰ। ਤਾਂ ਡਾਕਟਰਾਂ ਜਵਾਬ ਦਿੱਤਾ, ਹੱਥ ਖੜੇ ਕਰਤੇ ਡਾਕਟਰਾਂ ਨੇ। ਕਹਿੰਦੇ ਵਾਸੂ ਜੀ, ਵਾਸੂ ਭਾਰਦਵਾਜ ਜੀ, ਤੁਹਾਡੇ ਕੋਲ ਕੇਵਲ ਤੇ ਕੇਵਲ ਜ਼ਿੰਦਗੀ ਦੇ 10-15 ਦਿਨ ਹੋਰ ਨੇ। ਆਪਣੇ ਪਰਿਵਾਰ ਨੂੰ ਮਿਲਣਾ ਹੈ ਤਾਂ ਮਿਲ ਲਓ, ਕੋਈ ਤੁਹਾਡਾ ਕੰਮ ਅਧੂਰਾ ਹੈ ਤਾਂ ਉਹ ਕਰ ਲਓ ਤੁਸੀਂ। ਕਹਿੰਦੇ ਸਰੀਰ ਮੇਰਾ ਬਹੁਤ ਕਮਜ਼ੋਰ ਹੋ ਗਿਆ, ਸਿਰ ਦੇ ਵਾਲ ਵੀ ਝੜ ਗਏ, ਇੱਥੋਂ ਤੱਕ ਭਰਵੱਟਿਆਂ ਦੇ ਵਾਲ ਵੀ ਝੜ ਗਏ। ਤੁਹਾਨੂੰ ਪਤਾ ਕੈਂਸਰ ਦੇ ਨਾਲ ਵਾਲ ਝੜ ਜਾਂਦੇ ਨੇ। ਗੁਜਰਾਤ ਦੇ ਰਹਿਣ ਵਾਲੇ ਨੇ, ਸੂਰਤ ਇਹਨਾਂ ਦਾ ਘਰ ਹੈ। ਘਰ ਵਾਲੀ ਦੀ ਥੋੜੀ ਸ਼ਰਧਾ ਸੀ, ਇੱਕ ਸਾਂਢੂ ਇਹਨਾਂ ਦਾ। ਹੁਣ ਘਰ ਵਾਲੀ ਸਾਂਢੂ ਇਹਨਾਂ ਦਾ ਸਾਲੀ ਆਖਣ ਲੱਗੇ, ਕੇਵਲ 10-15 ਦਿਨ ਡਾਕਟਰਾਂ ਨੇ ਸਮਾਂ ਦਿੱਤਾ ਹੈ। ਬੜੇ ਇਲਾਜ ਕਰਾਏ ਨੇ, ਵੱਡੇ ਵੱਡੇ ਡਾਕਟਰਾਂ ਦੇ ਕੋਲ ਗਏ, ਸਭਨਾਂ ਨੇ ਹੱਥ ਖੜੇ ਕਰ ਦਿੱਤੇ ਨੇ। ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਹੁੰਦਾ, ਜਦੋਂ ਹਰ ਪਾਸਿਓਂ ਹੱਥ ਖੜੇ ਹੋ ਜਾਣ, ਉਦੋਂ ਫਿਰ ਬਾਪੂ ਜੀ ਦੇ ਦਰ ਤੇ ਆ ਕੇ ਦੋਵੇਂ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਬੇਨਤੀ ਕਰਿਆ ਕਰੋ, ਹੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਹੇ ਗਰੀਬ ਨਵਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ, ਅਬ ਹਮ ਚਲੀ ਠਾਕੁਰ ਪਹਿਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ, ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ, ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਬੋਲੋ, ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਘਰ ਵਾਲੀ ਵੀ ਆਖਣ ਲੱਗੀ, ਗੁਰੂ ਰਾਮਦਾਸ ਦੇ ਘਰ ਇੱਕ ਵਾਰ ਜਾ ਕੇ ਅਖੰਡ ਪਾਠ ਸਾਹਿਬ ਕਰਵਾ ਲਈਏ। ਬੇਨਤੀ ਕੀਤੀ ਕਿ ਇਦਾਂ ਡਾਕਟਰਾਂ ਜਵਾਬ ਦੇ ਦਿੱਤਾ ਹੈ। ਉਹ ਕਹਿੰਦੇ ਅਜੇ ਸਮਾਂ ਨਹੀਂ, ਤੁਹਾਨੂੰ ਪਤਾ 3-3 4-4 ਸਾਲ ਲੱਗ ਜਾਂਦੇ ਨੇ। ਗੁਰੂ ਰਾਮਦਾਸ ਦੇ ਘਰ ਅਖੰਡ ਪਾਠ ਸਾਹਿਬ ਕਰਾਉਣਾ ਹੋਵੇ ਤੇ ਪਹਿਲਾਂ ਬੁਕਿੰਗ ਹੁੰਦੀ ਹੈ। ਜਦੋਂ ਸਾਰੀਆਂ ਰਿਪੋਰਟਾਂ ਵਿਖਾਈਆਂ, ਡਾਕਟਰਾਂ ਜਵਾਬ ਤਾਂ 10-15 ਦਿਨ ਹੋਰ ਨੇ ਬਸ। ਫਿਰ ਉਹ ਸਾਰਾ ਵੇਖਿਆ ਉਹਨਾਂ ਨੇ, ਕਹਿੰਦੇ ਹਾਂ ਤੁਹਾਡਾ ਅਖੰਡ ਪਾਠ ਸਾਹਿਬ ਹੋ ਸਕਦਾ ਇੱਦਾਂ, ਜਿੱਥੇ ਦੋ ਨਿਸ਼ਾਨ ਸਾਹਿਬ ਨੇ ਨਾ, ਉੱਥੇ ਇੱਕ ਤਰੀਕ ਖਾਲੀ ਹੈ ਵਿੱਚ ਦੋ ਨਿਸ਼ਾਨ ਸਾਹਿਬ, ਜਿੱਥੇ ਤੁਹਾਨੂੰ ਪਤਾ ਦੋ ਅਖੰਡ ਪਾਠ ਸਾਹਿਬ ਚੱਲਦੇ ਨੇ ਉੱਥੇ। ਉੱਥੇ ਹੁਣ ਵਾਸੂ ਭਾਰਦਵਾਜ ਜੀ ਨੂੰ ਗੁਜਰਾਤ ਤੋਂ ਨਾ ਐਂਬੂਲੈਂਸ ਪਾ ਕੇ ਲਿਆਂਦਾ ਗਿਆ ਤੇ ਅੰਦਰ ਸਟਰਕਚਰ ਤੇ ਲਿਆਂਦਾ ਗਿਆ। ਅੰਦਰ ਅਖੰਡ ਪਾਠ ਸਾਹਿਬ ਆਰੰਭ ਹੋਇਆ, ਲਾਗੇ ਲੰਮੇ ਪਾਤਾ ਜੀ, ਹੱਡੀਆਂ ਕਮਜ਼ੋਰ ਨੇ, ਅੱਤ ਦਾ ਸਰੀਰ ਕਮਜ਼ੋਰ ਹੋ ਚੁੱਕਿਆ ਹੈ। ਬਾਣੀ ਚੱਲਦੀ ਪਈ ਹੈ। ਸ਼ਾਮ ਨੂੰ 8, 8:30 ਦਾ ਸਮਾਂ ਹੋਇਆ, ਸੁਖਮਨੀ ਸਾਹਿਬ ਦੀ ਬਾਣੀ ਚੱਲੀ ਜੀ। ਬਾਣੀ ਆਰੰਭਤਾ ਹੋਈ, ਗੌੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦ ਗੁਰੇ ਨਮੇ, ਜੁਗਾਦ ਗੁਰੇ ਨਮੇ, ਸਤਿਗੁਰੇ ਨਮੇ, ਸ੍ਰੀ ਗੁਰਦੇਵੇ ਨਮੇ। ਅਸ਼ਟਪਦੀ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ। ਸਿਮਰੋ ਜਾਇ ਬਸੰਪਰੇ ਕੇ ਨਾਮ ਜਪਤ।
ਗਣਤ ਅਨੇਕੇ।
ਜਦੋਂ ਇਹ ਬਾਣੀ ਦੀ ਆਰੰਭਤਾ ਹੋਈ ਨਾ, ਜਿਵੇਂ ਵਾਸੂ ਭਾਰਦਵਾਜ ਕਹਿੰਦੇ ਮੈਨੂੰ ਥੋੜੀ ਐਨਰਜੀ ਮਿਲਣੀ ਸ਼ੁਰੂ ਹੋ ਗਈ। ਬਾਣੀ ਦਾ ਪਾਠ ਚੱਲਦਾ ਪਿਆ, ਕਹਿੰਦੇ ਮੈਂ ਗੁਰੂ ਗ੍ਰੰਥ ਸਾਹਿਬ ਵੱਲ ਵੇਖਦਾ ਪਿਆ, ਪਾਠੀ ਸਿੰਘ ਬੜੇ ਪਿਆਰ ਦੇ ਨਾਲ ਅਖੰਡ ਪਾਠ ਸਾਹਿਬ ਕਰਦਾ ਪਿਆ। ਕਹਿੰਦੇ ਇੱਕ ਦੂਧੀਆ ਰੰਗ ਦੀ ਲਾਈਟ ਨਿਕਲੀ ਵਿੱਚੋਂ ਤੇ ਮੇਰੇ ਮੱਥੇ ਦੇ ਨਾਲ ਟਕਰਾਈ।
ਮੇਰੇ ਮੱਥੇ ਨਾਲ ਟਕਰਾਈ, ਜਿਵੇਂ ਉਹ ਲਾਈਟ ਮੇਰੇ ਕੰਨ 'ਚ ਵੀ ਪ੍ਰਵੇਸ਼ ਕਰ ਗਈ ਤੇ ਕਹਿੰਦੇ ਮੇਰੇ ਕੰਨ ਵਿੱਚੋਂ ਉਸੇ ਵੇਲੇ ਸੁਣਨਾ ਸ਼ੁਰੂ ਹੋ ਗਿਆ ਮੈਨੂੰ। ਤਾਂ ਸਰੀਰ ਨੂੰ ਜਿਵੇਂ ਇੱਕ ਐਨਰਜੀ ਮਿਲੀ ਨਾ, ਸਰੀਰ ਹਰਕਤ ਵਿੱਚ ਆਇਆ। ਕਹਿੰਦੇ ਮੈਂ ਥੋੜਾ ਹੌਸਲਾ ਕੀਤਾ ਤੇ ਮੈਂ ਨਾ ਢੋਲ ਲਾ ਕੇ ਨਾ ਉੱਠ ਕੇ ਬੈਠ ਗਿਆ। ਹੁਣ ਬੈਠ ਗਿਆ, ਕਹਿੰਦੇ ਮੈਨੂੰ ਇੰਨਾ ਪਤਾ ਲੱਗ ਗਿਆ ਗੁਰੂ ਰਾਮਦਾਸ ਜੀ ਨੇ, ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕਰ ਦਿੱਤੀ ਹੈ। ਸਰੀਰ 'ਚ ਹਿਲਜੁਲ ਸ਼ੁਰੂ ਹੋ ਗਈ। ਮੇਰੀ ਘਰ ਵਾਲੀ ਬਥੇਰਾ ਮੈਨੂੰ ਕਵੇ ਕਿ ਲੰਮੇ ਪੈ ਜਾਓ, ਤੁਹਾਡਾ ਸਰੀਰ ਕਮਜ਼ੋਰ ਆ, ਤੁਹਾਡੀਆਂ ਹੱਡੀਆਂ ਕਮਜ਼ੋਰ ਨੇ। ਤੇ ਕਹਿੰਦੇ ਉਹਨੂੰ ਮੈਂ ਇਸ਼ਾਰਾ ਕੀਤਾ, ਚੁੱਪ ਕਰ ਤੂੰ, ਮੈਨੂੰ ਬੜਾ ਰਸ ਆ ਰਿਹਾ। ਸੁਖਮਨੀ ਸਾਹਿਬ ਦੀ ਬਾਣੀ ਦੀ ਸਮਾਪਤੀ ਹੋਈ, ਬਾਣੀ ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਭੋਗ ਪਏ। ਜਿਸ ਦਿਨ ਅਰਦਾਸ ਹੋ ਰਹੀ ਹੈ, ਕਹਿੰਦੇ ਉਹ ਸਰੀਰ ਜਿਹਨੂੰ ਸਟਰੈਚਰ ਤੇ ਪਾ ਕੇ ਲਿਆਂਦਾ ਸੀ, ਕਹਿੰਦੇ ਮੈਂ ਆਪਣੀ ਲੱਤਾਂ ਤੇ ਖੜਾ ਹੋ ਕੇ ਤਾਂ ਪੂਰੀ ਅਰਦਾਸ ਸੁਣੀ। ਕਹਿੰਦੇ ਪਤਾ ਲੱਗ ਗਿਆ ਗੁਰੂ ਰਾਮਦਾਸ ਜੀ ਨੇ ਕਿਰਪਾ ਕਰਨੀ ਸ਼ੁਰੂ ਕਰ ਦਿੱਤੀ ਹੈ, ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕਰਤੀ। ਘਰ ਵਾਲੇ ਵੀ ਹੈਰਾਨ, ਰਿਸ਼ਤੇਦਾਰ ਵੀ ਹੈਰਾਨ। ਕਹਿੰਦੇ ਤਕਰੀਬਨ 7 ਕੁ ਦਿਨ ਗੁਰੂ ਰਾਮਦਾਸ ਦੇ ਘਰ ਫਿਰ ਮੈਂ ਸੇਵਾ ਕੀਤੀ, ਕੀਰਤਨ ਸੁਣਿਆ, ਉੱਥੇ ਇਸ਼ਨਾਨ ਵੀ ਕਰਦਾ ਰਿਹਾ। ਕਹਿੰਦੇ ਗੁਜਰਾਤ ਤੋਂ ਮੈਂ ਐਂਬੂਲੈਂਸ ਵਿੱਚ ਆਇਆ ਸਾਂ, ਮੈਨੂੰ ਦਰਬਾਰ ਸਾਹਿਬ ਦੇ ਅੰਦਰ ਸਟਰੈਚਰ ਤੇ ਲੰਮੇ ਪਾ ਕੇ ਲਿਆਂਦਾ ਗਿਆ ਸੀ। ਕਹਿੰਦੇ ਐਸੀ ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕੀਤੀ, ਐਸੀ ਗੁਰੂ ਰਾਮਦਾਸ ਨੇ ਕਿਰਪਾ ਕੀਤੀ। ਕਹਿੰਦੇ ਆਪਣੇ ਪੈਰਾਂ ਤੇ ਚੱਲ ਕੇ ਮੈਂ ਸਟੇਸ਼ਨ ਤੇ ਗਿਆ ਤੇ ਬੜੇ ਆਰਾਮ ਦੇ ਨਾਲ ਟ੍ਰੇਨ 'ਚ ਬਹਿ ਕੇ ਵਾਪਸ ਗੁਜਰਾਤ ਗਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਰਪਾ ਕਰੀ ਆਖੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਫਿਰ ਮਸਕੀਨ ਜੀ ਨਾਲ ਮੇਲ ਹੋਇਆ, ਕਈ ਸਟੇਜਾਂ ਤੇ ਇਹਨਾਂ ਨੇ ਆਪਣੀ ਹੱਡ ਬੀਤੀ ਸੁਣਾਈ ਗੁਰਮੁਖੋ। ਅੱਜ ਵੀ YouTube ਤੇ ਲਿਖ ਲਿਓ, ਵਾਸੂ ਭਾਰਦਵਾਜ, ਇਹਨਾਂ ਆਪ ਦੱਸਿਆ ਸਾਰਾ ਜ਼ਿਕਰ ਗੁਰਮੁਖੋ ਇਹ ਵਾਲਾ। ਤੇ ਫਿਰ ਸ਼ੁਕਰਾਨੇ ਦਾ ਅਖੰਡ ਪਾਠ ਸਾਹਿਬ ਆਪਣੇ ਘਰ ਕਰਵਾਇਆ ਤੇ ਮਸਕੀਨ ਜੀ ਨੇ ਵੀ, ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਵੀ, ਉਹਨਾਂ ਨੇ ਵੀ ਹਾਜ਼ਰੀ ਭਰੀ 3 ਦਿਨ ਇਹਨਾਂ ਦੇ ਘਰ। ਵੇਖੋ ਗੁਰੂ ਗ੍ਰੰਥ ਸਾਹਿਬ ਕਿਵੇਂ ਕਿਰਪਾ ਕਰਦੇ ਨੇ।